ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਨਾ ਪਿਛਲੇ ਬਲੌਗ 'ਚ ਗੱਲ ਕਰ ਰਹੇ ਸੀ ਵੀ ਟਾਈਲਾਂ ਲੱਗਦੀਆਂ ਪਈਆਂ ਨੇ। ਆਪਾਂ ਬਾਕੀ ਬਾਥਰੂਮ ਦੀਆਂ ਜਾਂ ਹੋਰ ਕੰਧਾਂ ਕੁੰਧਾਂ ਵਾਲੀਆਂ ਟਾਈਲਾਂ ਲਵਾ ਕੇ ਫਿਰ ਆਪਾਂ ਹਾਈਲਾਈਟ ਵਾਲੀਆਂ ਸਾਰੀਆਂ ਪੂਰੀਆਂ ਕਰਾ ਲਈਆਂ, ਜਿਵੇਂ ਬਾਥਰੂਮ ਦੇ ਬਾਹਰ ਅਤੇ ਜਾਂ ਜਿੱਥੇ ਵੀ ਕਿਤੇ ਆ ਕੰਧ ਵਾਲੀਆਂ ਇੱਕ ਸਾਈਡ 'ਤੇ ਰਹਿੰਦੀਆਂ ਸੀ ਲੱਗਣੀਆਂ, ਥੱਲੇ ਇਹ ਲਵਾ ਲਈਆਂ। ਅਤੇ ਤੁਸੀਂ ਨਾ ਦੇਖੋ ਜਿਹੜੀਆਂ ਹਾਈਲਾਈਟ ਵਾਲੀਆਂ ਟਾਈਲਾਂ ਨਾ, ਬਾਕੀ ਤਾਂ ਨਹੀਂ, ਜਿਹੜੀਆਂ ਕੰਧ 'ਤੇ ਆਪਾਂ ਲਾਉਣੇ ਆ ਡਾਈਨਿੰਗ ਏਰੀਏ 'ਚ ਥੱਲੇ ਥੱਲੇ ਆ ਦੋ ਢਾਈ ਕੁ ਫੁੱਟ ਲਾਈਆਂ ਹੁੰਦੀਆਂ ਜਿਹੜੀਆਂ, ਇਹ ਆਪਣੀ ਹਰ ਬ੍ਰਾਂਚ 'ਤੇ ਸੇਮ ਹੀ ਹੁੰਦੀਆਂ, ਬਿਲਕੁਲ ਡਿੱਟੋ ਸੇਮ। ਜਿੱਥੇ ਵੀ ਜਾਓਗੇ ਕਿ ਟਾਈਲਾਂ ਵਾਲਾ ਆਇਆ ਕਹਿੰਦਾ ਤੁਹਾਨੂੰ ਇੱਦਾਂ ਦਾ ਡਿਜ਼ਾਇਨ ਮਿਲ ਹੀ ਜਾਂਦਾ, ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਣੇ ਤੁਸੀਂ। ਸੋਹਣੀਆਂ ਲੱਗਦੀਆਂ ਅਸਲ ਸਾਡਾ ਛੱਡਣ ਨੂੰ ਤਾਂ ਨਹੀਂ ਜੀਅ ਕਰਦਾ, ਬਹੁਤ ਸੋਹਣੀਆਂ ਨੇ ਇਹ। ਟਾਈਲਾਂ ਵਾਲਿਆਂ ਤੋਂ ਬਾਅਦ ਆਪਾਂ ਰੰਗ ਵਾਲਾ ਲਾਇਆ ਅਤੇ ਨਾਲ ਦੀ ਨਾਲ ਬਿਜਲੀ ਵਾਲਾ ਦੁਬਾਰੇ ਸੱਦ ਲਿਆ, ਕਿਉਂ ਬਿਜਲੀ ਵਾਲਾ ਪਾਈਪਾਂ ਪੂਪਾਂ ਪਾ ਕੇ ਆਪਦੀਆਂ ਤੁਰ ਗਿਆ ਸੀ ਅਤੇ ਆਪਾਂ ਉਹਨੂੰ ਫੇਰ ਸੱਦਿਆ ਵੀ ਡਾਈਨਿੰਗ ਏਰੀਆ ਦੀਆਂ ਜਿਹੜੀਆਂ ਤਾਰਾਂ ਨੇ ਉਹ ਤੂੰ ਪਾ ਜਾ ਆਪਦੀਆਂ। ਆਪਾਂ ਨੂੰ ਐਂ ਸੀ ਕਿ ਕਿਦਵਈ ਨਗਰ ਖੋਲ੍ਹਣ ਤੋਂ ਪਹਿਲਾਂ ਜਿੰਨਾ ਕੰਮ ਹੁੰਦਾ ਹੋਵੇ, ਉੱਧਰੋਂ ਤਾਰਾਂ ਮੋਟੀਆਂ ਸਾਰਾ ਆਪਾਂ ਸਮਾਨ ਲਿਆ ਕੇ ਉਹੀ ਪਾਇਆ, ਪਰ ਫਿਰ ਵੀ ਡਾਈਨਿੰਗ ਏਰੀਏ 'ਚ ਪਾਉਣ ਲਈ ਕੁਛ ਤਾਰਾਂ ਆਪਣੇ ਕੋਲ ਹੈਗੀਆਂ ਸੀ, ਕੁਛ ਦਾ ਆਪਾਂ ਜੁਗਾੜਮੈਂਟ ਕੀਤਾ, ਮਤਲਬ ਲਿਆਂਦੀਆਂ ਆਪਾਂ ਲਿਆ ਕੇ ਉਹਨੂੰ ਦਿੱਤੀਆਂ। ਅਤੇ ਆਪਾਂ ਨੂੰ ਪਤਾ ਸੀ ਵੀ ਸਰਨਾ ਨਹੀਂ ਉੱਧਰੋਂ ਕੱਢ ਕੇ ਸਾਰੀਆਂ ਤਾਰਾਂ ਨਾਲ। ਫਿਰ ਆਪਾਂ ਉਹ ਤਾਰਾਂ ਦਿੱਤੀਆਂ ਉਹਨੂੰ ਲਿਆ ਕੇ, ਬਿਜਲੀ ਵਾਲੇ ਨੂੰ ਲਾਇਆ ਤਾਰਾਂ ਪਾਉਣ, ਅਤੇ ਨਾਲ ਦੀ ਨਾਲ ਆਪਾਂ ਰੰਗ ਵਾਲੇ ਨੂੰ ਆਖਿਆ ਵੀ ਤੂੰ ਆਪਦਾ ਕੰਮ ਪਿੱਛੇ ਕਰ ਦੇ ਕਿਚਨ ਦੇ ਵਿੱਚ। ਰੰਗ ਆਪਾਂ ਮਿਕਸ ਕੀਤਾ। ਅਸੀਂ ਨਾ ਦੁਕਾਨ ਤੋਂ ਰਲਾ ਕੇ ਨਹੀਂ ਰੰਗ ਲਿਆਉਂਦੇ, ਜਚਿਆ ਹੈ ਨਹੀਂ ਕੰਮ ਜਿਹਾ ਹਜੇ, ਅਗਲੀ ਵਾਰ ਦੇਖਾਂਗੇ ਸ਼ਾਇਦ, ਪਰ ਫਿਲਹਾਲ ਸਾਨੂੰ ਇਹੀ ਕੰਮ ਠੀਕ ਲੱਗਦਾ। ਆਪਾਂ ਉਹਨੂੰ ਆਖੀਦਾ ਵੀ ਜਿੰਨੇ ਉਹਨੇ ਕਰਨੀ ਹੁੰਦੀ ਹੈ ਨਾ ਪਿੱਛੇ ਰਗੜਾਈ ਵਗੈਰਾ, ਪਹਿਲਾਂ ਉਹ ਤੋਂ ਰੰਗ ਲਿਆ ਕੇ ਰੱਖੀਦਾ, ਰੰਗ ਮਿਕਸ ਕਰਾ ਕੇ ਇੱਕ ਥਾਂ ਮਰਾਈਦਾ ਵੀ ਘੰਟੇ ਕੁ 'ਚੋਂ ਸੁੱਕ ਜੂਗਾ, ਦੇਖ ਲਾਂਗੇ ਇਹਨੂੰ ਗਾੜ੍ਹਾ ਕਰਨਾ ਫਿੱਕਾ ਕਰਨਾ। ਇੰਨੇ ਉਹ ਪਿੱਛੇ ਆਪਦੀ ਰਗੜਾਈ ਰਗੜੂਈ ਕਰਦਾ ਰਹਿੰਦਾ, ਪੱਟੀ ਕਰਦਾ ਰਹਿੰਦਾ, ਫੇਰ ਗਾੜ੍ਹਾ ਫਿੱਕਾ ਕਰਨਾ ਤਾਂ ਉਹਨੂੰ ਫੇਰ ਕਰ ਲਈਦਾ, ਵੀ ਪਿੱਛੇ ਵੀ ਉਹਦਾ ਕੰਮ ਬਾਕੀ ਵੀ ਚੱਲਦਾ ਰਹੇ, ਰੰਗ ਵੀ ਬਣ ਜੇ, ਮਿਸਤਰੀ ਵਿਹਲਾ ਵੀ ਨਾ ਬੈਠੇ। ਰੰਗ ਬਣਾ ਕੇ ਅਤੇ ਇੰਨੇ ਚਲੋ ਆਪਾਂ ਉਹਨੂੰ ਨਿਸ਼ਾਨੀ ਲਾਤੀ ਵੀ ਆਹ ਡਾਈਨਿੰਗ ਏਰੀਏ ਅਤੇ ਆਹ ਕਿਚਨ ਦੇ ਵਿੱਚ ਪ੍ਰੋਪਰ ਆਪਾਂ ਲਾਈਨ ਮਾਰਤੀ ਛੱਤ 'ਤੇ, ਵੀ ਇਹ ਤੋਂ ਪਿੱਛੇ ਪਿੱਛੇ ਤੇਰਾ ਕਿਚਨ ਦਾ ਏਰੀਆ ਬਈ ਇੱਥੇ ਰੰਗ ਕਰਦੇ ਚੱਕ ਦੇ ਫੱਟੇ ਤੋਂ ਲਿਆ ਦੇ ਹਨੇਰੀਆਂ। ਅਤੇ ਨਾਲ ਦੀ ਨਾਲ ਫਿਰ ਉਹ ਲੱਗ ਗਿਆ ਜਦੋਂ ਪਿੱਛੇ ਰੰਗ ਕਰਨ, ਪਿੱਛੇ ਉਹਨੇ ਕੰਮ ਕੀਤਾ ਕਿਚਨ ਦੇ ਏਰੀਏ 'ਚ, ਛੱਤ 'ਤੇ ਰੰਗ ਮਾਰਿਆ ਅਤੇ ਨਾਲ ਦੀ ਨਾਲ ਕੰਧ 'ਤੇ ਪੱਟੀ ਪੁੱਟੀ ਮਾਰ ਕੇ ਪਿੱਛੇ ਕੰਧ 'ਤੇ ਵੀ ਕੋੜ ਮਾਰਤਾ। ਉਹ ਤੋਂ ਬਾਅਦ ਆਪਣਾ ਕੰਮ ਸੀਗਾ ਨਾਲ ਦੀ ਨਾਲ ਆਪਾਂ ਕੀਤਾ ਡਾਈਨਿੰਗ ਏਰੀਏ ਦੇ ਵਿੱਚ ਜਿਹੜੇ ਏ ਸੀ ਊ ਸੀ ਲਾਏ ਸੀ ਹੈ ਨਾ, ਉਹਦੇ ਖੱਡੇ ਖੁੱਡੇ ਜਿਹੜੇ ਵੱਜੇ ਹੋਏ ਸੀ ਉਹਨਾਂ ਸੀਮੈਂਟ ਸਮੁੰਟ ਭਰਿਆ ਅਤੇ ਉਹਨਾਂ ਦਾ ਪਾਣੀ ਪੂਣੀ ਮਾਰ ਕੇ ਉਹਨਾਂ ਨੂੰ ਸੁਕਾ ਤਾ। ਕੋਈ ਝਿਰੀ ਖੱਡਾ ਕੋਈ ਨਵਾਂ ਮਰਾਉਣਾ ਸੀ ਉਹ ਵੀ ਮਰਾ ਲਿਆ। ਫਿਰ ਉਹ ਆਇਆ ਡਾਈਨਿੰਗ ਏਰੀਏ 'ਚ, ਡਾਈਨਿੰਗ ਏਰੀਏ 'ਚ ਆਪਾਂ ਉਹਨੂੰ ਆਖਿਆ ਵੀ ਮਿੱਤਰਾ ਰੰਗ ਆਪਾਂ ਕਰਾਉਣਾ ਬਾਅਦ 'ਚ, ਤੂੰ ਕੋਈ ਕੋੜ ਨਾ ਪੱਟੀ ਦਾ ਕਰ ਜਾ ਜਿੱਥੇ ਵੀ ਕਰਨਾ। ਕੰਧਾਂ 'ਤੇ ਉਹਨੇ ਪੱਟੀ ਪੁੱਟੀ ਦਾ ਕੋੜ ਮਾਰਿਆ, ਉਹਦਾ ਰਗੜਾਈ ਕੀਤੀ ਅਤੇ ਕੰਮ ਆਪਦਾ ਉਹਨੇ ਨਿਬੇੜਤਾ, ਖਤਮ ਕਰਤਾ। ਰੰਗ ਆਪਾਂ ਆਖਿਆ ਉਹਨੂੰ ਵੀ ਬਾਅਦ 'ਚ ਕਰਾਉਣਾ, ਲੱਕੜ ਦਾ ਕੰਮ ਕਰਾ ਲਈਏ ਅਤੇ ਲੋਹੇ ਦੇ ਜੰਗਲਿਆਂ ਦਾ ਕੰਮ ਕਰਾ ਲਈਏ, ਜਿਹੜਾ ਵੀ ਧੂੜ ਘੱਟੇ ਮਿੱਟੀ ਵਾਲਾ ਕੰਮ ਆ ਉਹ ਹੋ ਜਾਣ ਅਤੇ ਰੰਗ ਆਪਾਂ ਕਰਾਵਾਂਗੇ ਫੇਰ।
ਫਿਰ ਆਪਾਂ ਕਿਦਵਈ ਨਗਰ ਵਾਲੀ ਬ੍ਰਾਂਚ ਤੋਂ ਖੋਲ੍ਹ ਕੇ ਲਿਆਂਦੇ ਜੰਗਲੇ। ਜੰਗਲੇ ਮੀਨ ਸਾਡੇ ਸਟੋਰ ਵਾਲੇ ਜੰਗਲੇ, ਜੰਗਲ ਵਾਲੇ ਨਹੀਂ, ਜੰਗਲ ਨਾ ਸਮਝਿਓ ਕਦੇ ਕਹੋ ਪਤਾ ਨਹੀਂ ਲੱਕੜਾਂ ਲੁੱਕੜਾਂ ਕਿਹੜਾ ਜੰਗਲ ਲਿਆਂਦਾ ਖੋਲ੍ਹ ਕੇ ਇਹਨਾਂ ਨੇ। ਜੰਗਲੇ ਮਤਲਬ ਜਿਹੜੀਆਂ ਚੌੜੇ ਗਰਿੱਲਾਂ ਹੁੰਦੀਆਂ ਨਾ, ਪਾਈਪਾਂ, ਇੱਕ ਗੋਲ ਹੁੰਦੀਆਂ, ਇੱਕ ਸਿਕਿਉਰ 'ਚ ਹੁੰਦੀਆਂ ਚੌੜੇ ਵਾਲੀਆਂ ਅਤੇ ਚੌਰਸ ਵਾਲੀਆਂ, ਉਹ ਲਿਆਂ ਉਹਨਾਂ ਦਾ ਆਪਾਂ ਜੰਗਲੇ ਬਣਵਾ ਲੈਂਦੇ ਹਾਂ। ਜੰਗਲੇ ਬਣਵਾ ਕੇ ਆਪਾਂ ਕੰਧਾਂ 'ਚ ਫਿੱਟ ਕਰਾਈ ਦੇ, ਉੱਪਰੋਂ ਛੱਤ ਤੋਂ ਸਪੋਰਟਾਂ ਦੇ ਇਹਦੀਆਂ ਹੈਂਗਿੰਗ ਹੈਂਗ ਕਰ ਦਈਦਾ ਛੱਤ ਨਾਲ ਉਹਨਾਂ ਨੂੰ, ਅਤੇ ਜਿੰਨਾ ਵੀ ਆਪਣਾ ਸਟੋਰ ਦਾ ਸਮਾਨ ਹੁੰਦਾ ਫਿਰ ਆਪਾਂ ਸਾਰਾ ਉਹਨਾਂ 'ਤੇ ਰੱਖ ਲਈਦਾ। ਕੰਮ ਵੈਸੇ ਥੋੜ੍ਹਾ ਔਖਾ ਹੁੰਦਾ, ਬਣਾਉਣੇ ਨਹੀਂ ਔਖੇ, ਫਿੱਟ ਕਰਨੇ ਔਖੇ ਹੁੰਦੇ ਆ। ਜਦੋਂ ਅਸੀਂ ਕੰਮ ਇਹ ਕਿਦਵਈ ਨਗਰ ਕਰਨਾ ਸੀ ਨਾ, ਤਾਂ ਕਿਦਵਈ ਨਗਰ ਸਾਨੂੰ ਕੋਈ ਜਿਹੜਾ ਵੀ ਅਸੀਂ ਮਿਸਤਰੀ ਸੱਦੀਏ, ਕੋਈ ਸਾਨੂੰ ਆਖੇ ਜੀ ਇਹ ਤਾਂ ਹੋਣਾ ਨਹੀਂ, ਬਹੁਤ ਔਖਾ। ਕੋਈ ਆਖੇ ਬਹਾਨਾ ਲਾ ਜੇ, ਮੈਨੂੰ ਕੋਲ ਤਾਂ ਇਹ ਕੰਮ ਹੀ ਬਹੁਤ ਆ, ਨਹੀਂ ਜੀ ਟਾਈਮ ਨਹੀਂ ਹੈਗਾ, ਫਲਾਨਾ ਧੀਕੜਾ। ਵੀ ਸਾਨੂੰ ਨਾ ਉੱਧਰ ਕੋਈ ਬੰਦਾ ਮਿਲਿਆ ਨਹੀਂ ਜਿਹੜਾ ਜੰਗਲੇ ਫਿੱਟ ਕਰ ਦਿੰਦਾ, ਸਾਡੇ ਸਟੋਰ ਵਾਲਾ ਕੰਮ ਕਰਦਾ। ਫਿਰ ਆਪਣੇ ਕੋਲੇ ਬੰਦਾ ਇੱਕ ਹੈਗਾ, ਉਹ ਦੂਰੋਂ ਸਾਨੂੰ ਲਿਜਾਣਾ ਪਿਆ ਅਤੇ ਬੰਦਾ ਦਿਮਾਗੀ ਆ ਉਹ, ਜੇ ਕਿਤੇ ਉਹਨੂੰ ਕੋਈ ਗੱਲ ਅੜੇ ਤਾਂ ਫਿਰ ਆਪਾਂ ਤੁਹਾਨੂੰ ਪਤਾ ਵੀ ਆਪਾਂ ਵੀ ਫਿਰ ਦਿਮਾਗੀ ਹੋਈ ਹਾਂ। ਆਪਾਂ ਨੂੰ ਸਲਾਹ ਦੇ ਦਈਦੀ ਬਈ ਇੱਦਾਂ ਨਹੀਂ ਫਿਰ ਇੱਦਾਂ ਕਰ ਲਾ। ਇਹ ਜੰਗਲੇ ਖੋਲ੍ਹ ਕੇ ਵੀ ਅਸੀਂ ਉੱਥੋਂ ਆਪ ਹੀ ਲਿਆਂਦੇ ਸੀਗੇ ਅਤੇ ਉਹਨੇ ਫਿੱਟ ਫੁੱਟ ਫਿਰ ਕਰਤੇ। ਅਤੇ ਇਹਦੇ ਨਾਲ ਸਾਡਾ ਇਹ ਹੈ ਵੀ ਸਟੋਰ ਦਾ ਜਿੰਨਾ ਵੀ ਸਮਾਨ ਹੁੰਦਾ ਨਾ, ਅਸੀਂ ਫਿਰ ਉਹ ਸਾਰੇ ਦਾ ਸਾਰਾ ਇਹਨਾਂ ਜੰਗਲਿਆਂ ਦੇ ਉੱਪਰ ਰੱਖੀਦਾ ਆ ਅਤੇ ਸਾਨੂੰ ਸੌਖਾ ਰਹਿੰਦਾ, ਕਿਤੇ ਬਾਹਰ ਕਮਰਾ ਲੈਣ ਦੀ, ਸਟੋਰ ਅਲੱਗ ਲੈਣ ਦੀ ਲੋੜ ਨਹੀਂ ਪੈਂਦੀ ਅਤੇ ਸਾਡਾ ਕੰਮ ਅੰਦਰ ਹੀ ਰੈਸਟੋਰੈਂਟ ਦੇ ਵਿੱਚ ਹੀ ਸਟੋਰ ਦਾ ਹੋ ਜਾਂਦਾ। ਬਾਕੀ ਠੀਕ ਆ, ਅਗਲੀਆਂ ਗੱਲਾਂ ਬਾਕੀ ਗੱਲਾਂ ਕਰਾਂਗੇ ਆਪਾਂ ਅਗਲੇ ਬਲੌਗ ਦੇ ਵਿੱਚ। ਮਿਲਦੇ ਹਾਂ ਜਲਦੀ, ਸਤਿ ਸ੍ਰੀ ਅਕਾਲ, ਬਾਏ ਬਾਏ।